ਜਸਟਿਸ ਯਸ਼ਵੰਤ ਵਰਮਾ ਖਿਲਾਫ ਲੋਕ ਸਭਾ 'ਚ ਮਹਾਦੋਸ਼ ਪ੍ਰਸਤਾਵ ਮਨਜ਼ੂਰ। ਸਪੀਕਰ ਨੇ 3 ਮੈਂਬਰੀ ਕਮੇਟੀ ਦਾ ਕੀਤਾ ਗਠਨ। ਕਿਹਾ ਹਟਾਉਣ ਲਈ ਰਾਸ਼ਟਰਪਤੀ ਨੂੰ ਭੇਜਾਂਗੇ ਪ੍ਰਪੋਜ਼ਲ। ਅਵਾਰਾ ਕੁੱਤਿਆਂ ਨੂੰ ਲੈ ਕੇ ਇੱਕ ਸੁਪਰੀਮ ਕੋਰਟ ਦਾ ਹੋਰ ਨਵਾਂ ਆਦੇਸ਼। ਕੋਰਟ ਕੰਪਲੈਕਸ 'ਚ ਖੁੱਲੇ ਵਿੱਚ ਬਚਿਆ ਹੋਇਆ ਖਾਣਾ ਸੁੱਟਣ ਤੇ ਲਾਈ ਪਾਬੰਦੀ। ਕਿਹਾ ਚੰਗੀ ਤਰ੍ਹਾਂ ਨਾਲ ਢਕੇ ਕੂੜੇਦਾਨ 'ਚ ਹੀ ਸੁੱਟਿਆ ਜਾਵੇ ਖਾਣਾ। ਅਵਾਰਾ ਕੁੱਤਿਆਂ ਤੇ ਸੁਪਰੀਮ ਕੋਰਟ ਦੇ ਫੈਸਲੇ ਨੂੰ ਰਾਹੁਲ ਗਾਂਧੀ ਨੇ ਕਿਹਾ ਬੇਰਹਿਮੀ। ਬੋਲੇ ਬੇਜ਼ੁਬਾਨ ਜਾਨਵਰ ਕੋਈ ਸਮੱਸਿਆ ਨਹੀਂ, ਨਸਬੰਦੀ, ਟੀਕਾਕਰਨ ਤੇ ਦੇਖਭਾਲ ਵਰਗੇ ਹੋਰ ਵੀ ਨੇ ਕਈ ਤਰੀਕੇ। ਨਵਾਂ ਧੜਾ ਬਣਾਉਣ ਤੇ ਭੜਕੇ ਐਸਜੀਪੀਸੀ ਪ੍ਰਧਾਨ ਧਾਮੀ। ਬੋਲੇ ਗਿਆਨੀ ਹਰਪ੍ਰੀਤ ਸਿੰਘ ਦੀ ਮਨਸ਼ਾ ਹੋਈ ਪੂਰੀ, ਪਲੈਨਿੰਗ ਮੁਤਾਬਕ ਪਹਿਲਾਂ ਤੋਂ ਹੀ ਤੈਅ ਸੀ ਪ੍ਰਧਾਨਗੀ ਦਾ ਏਜੰਡਾ। ਕਿਹਾ ਤੱਕੜੀ ਵਾਲਾ ਹੀ ਅਸਲੀ ਅਕਾਲੀ ਦਲ। ਅਕਾਲੀ ਦਲ ਦੇ ਇਲਜ਼ਾਮਾਂ ਤੇ ਬੀਜੇਪੀ ਦਾ ਪਲਟਵਾਰ। ਅਸ਼ਵਨੀ ਸ਼ਰਮਾ ਬੋਲੇ ਸਾਡੇ ਤੇ ਇਲਜ਼ਾਮ ਲਾਉਣ ਤੋਂ ਪਹਿਲਾਂ ਸੁਖਬੀਰ ਬਾਦਲ ਸਾਂਭਣ ਆਪਣੀ ਪਾਰਟੀ। ਅਕਾਲੀ ਦਲ ਪ੍ਰਧਾਨ ਨੇ ਕੱਲ ਕਿਹਾ ਸੀ ਬੀਜੇਪੀ ਨਾਲ ਰਲਿਆ ਹੋਇਆ ਹੈ ਬਾਗੀ ਧੜਾ। ਅਕਾਲੀ ਦਲ ਨਾਲ ਗੱਠਜੋੜ ਦੀ ਸੰਭਾਵਨਾ ਤੋਂ ਬੀਜੇਪੀ ਦੀ ਕੋਰੀ ਨਾ। ਮਨਜਿੰਦਰ ਸਿਰਸਾ ਬੋਲੇ ਦੋਵੇਂ ਪਾਰਟੀਆਂ ਨਾਲ 2022 ਤੋਂ ਅੱਡ, ਪੰਜਾਬ 'ਚ ਇਕੱਲੀ ਹੀ ਚੱਲੇਗੀ ਬੀਜੇਪੀ। ਲੈਂਡ ਪੂਲਿੰਗ ਪਾਲਿਸੀ ਵਾਪਸ ਲਏ ਜਾਣ ਤੇ ਬੀਜੇਪੀ ਮਨਾ ਰਹੀ ਕਿਸਾਨ ਵਿਜੈ ਦਿਵਸ। ਅਸ਼ਵਨੀ ਸ਼ਰਮਾ ਬੋਲੇ ਸਰਕਾਰ ਨੇ ਦਬਾਅ 'ਚ ਵਾਪਸ ਲਈ ਨੀਤੀ, ਅਸੀਂ ਪਹਿਲੇ ਦਿਨ ਤੋਂ ਹੀ ਕਰ ਰਹੇ ਸੀ ਵਿਰੋਧ। ਐਸਜੀਪੀਸੀ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਹੀਦੀ ਸਮਾਗਮਾਂ ਦਾ ਐਲਾਨ। 21 ਅਗਸਤ ਤੋਂ ਸ਼ੁਰੂ ਹੋਣਗੇ ਸਮਾਗਮ। ਅਸਮ ਦੇ ਗੁਰਦੁਆਰਾ ਧੋਬੜੀ ਸਾਹਿਬ ਤੋਂ ਨਿਕਲੇਗਾ ਨਗਰ ਕੀਰਤਨ। 23 ਨਵੰਬਰ ਨੂੰ ਅਨੰਦਪੁਰ ਸਾਹਿਬ 'ਚ ਪਹੁੰਚੇਗਾ ਨਗਰ ਕੀਰਤਨ। ਪਟਿਆਲਾ ਪਹੁੰਚੇ ਮੁੱਖ ਮੰਤਰੀ ਭਗਵੰਤ ਮਾਨ, ਕਾਲੀ ਮਾਤਾ ਮੰਦਿਰ 'ਚ ਹੋਏ ਨਤਮਸਤਕ, ਮਾਤਾ ਰਾਣੀ ਦਾ ਲਿਆ ਆਸ਼ੀਰਵਾਦ। ਟਾਂਡਾ ਦੇ ਪਿੰਡ ਅਬਦੁੱਲਾਪੁਰ 'ਚ ਹੜ੍ਹਾਂ ਵਰਗੇ ਹਾਲਾਤ, ਪਿੰਡ 'ਚ ਲੱਕ ਲੱਕ ਤੱਕ ਭਰਿਆ ਬਿਆਸ ਦਰਿਆ ਦਾ ਪਾਣੀ, ਟਰੈਕਟਰ ਟਰਾਲੀ ਸਹਾਰੇ ਲੋਕਾਂ ਨੂੰ ਕੀਤਾ ਗਿਆ ਰੈਸਕਿਊ। ਪਠਾਨਕੋਟ ਦੇ ਜਲਾਲੀਆ ਦਰਿਆ 'ਚ ਵਧਿਆ ਪਾਣੀ ਦਾ ਪੱਧਰ, ਕਈ ਪਿੰਡਾਂ 'ਚ ਹੜ੍ਹਾਂ ਵਰਗੇ ਹਾਲਾਤ, ਲੋਕਾਂ ਦੇ ਘਰਾਂ 'ਚ ਵੜਿਆ ਪਾਣੀ। news18 punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਰਣਬੀਰ ਸਿੰਘ ਰਾਣਾ। ਬੁਲੇਟਿਨ ਦੀ ਸ਼ੁਰੂਆਤ ਕਰ ਰਹੇ ਹਾਂ ਬੇਹੱਦ ਅਹਿਮ ਖਬਰ ਦੇ ਨਾਲ। ਪੰਜਾਬ ਦੇ ਵਿੱਚ ਹੁਣ ਸੈਮੀ ਕੰਡਕਟਰ ਪ੍ਰੋਜੈਕਟ ਲੱਗੇਗਾ। ਮੋਦੀ ਕੈਬਨਿਟ ਦੇ ਵੱਲੋਂ ਇਸ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ। ਮੋਦੀ ਕੈਬਨਿਟ ਮੀਟਿੰਗ ਦੇ ਵਿੱਚ ਇਹ ਫੈਸਲਾ ਲਿਆ ਗਿਆ ਹੈ। ਤਿੰਨ ਸਟੇਟਾਂ ਦੇ ਵਿੱਚ ਸੈਮੀ ਕੰਡਕਟਰ ਪ੍ਰੋਜੈਕਟ ਲੱਗਣੇ ਨੇ, ਜਿਨ੍ਹਾਂ ਦੇ ਵਿੱਚੋਂ ਪੰਜਾਬ ਇੱਕ ਹੈ। ਪੰਜਾਬ, ਓਡੀਸ਼ਾ ਤੇ ਆਂਧਰਾ ਪ੍ਰਦੇਸ਼ ਦੇ ਵਿੱਚ ਇਹ ਪ੍ਰੋਜੈਕਟ ਲੱਗਣੇ ਨੇ। 4 ਨਵੇਂ ਸੈਮੀ ਕੰਡਕਟਰ ਪ੍ਰੋਜੈਕਟ ਲਾਏ ਜਾਣਗੇ।
ਅਤੇ 4594 ਕਰੋੜ ਰੁਪਏ ਦੇ ਨਿਵੇਸ਼ ਦੇ ਨਾਲ ਇਹਨਾਂ ਦੀ ਸ਼ੁਰੂਆਤ ਹੋਣੀ ਹੈ, ਜਿਸ ਨੂੰ ਹੁਣ ਕੇਂਦਰੀ ਕੈਬਨਿਟ ਦੇ ਵੱਲੋਂ ਮਨਜ਼ੂਰੀ ਦੇ ਦਿੱਤੀ ਗਈ ਹੈ। ਵੱਡੀ ਖਬਰ ਹੈ ਪੰਜਾਬ ਦੇ ਲਈ। ਤਿੰਨ ਸਟੇਟਾਂ ਜਿਨ੍ਹਾਂ ਦੇ ਵਿੱਚ ਇਹ ਸੈਮੀਕੰਡਕਟਰ ਪ੍ਰੋਜੈਕਟ ਲੱਗਣੇ ਨੇ, ਪੰਜਾਬ ਉਹਨਾਂ ਦੇ ਵਿੱਚੋਂ ਇੱਕ ਹੈ। ਸੈਮੀਕੰਡਕਟਰ ਦਾ ਕੰਮ ਕੀ ਹੁੰਦਾ ਹੈ? ਸੈਮੀਕੰਡਕਟਰ ਦਾ ਕੰਮ ਹੁੰਦਾ ਹੈ ਬਿਜਲੀ ਦੇ ਕਰੰਟ ਦੇ ਵਹਾਅ ਨੂੰ ਕੰਟਰੋਲ ਕਰਨਾ, ਸਿਗਨਲ ਨੂੰ ਵਧਾਉਣਾ ਤੇ ਸਵਿੱਚ ਵਾਂਗ ਕੰਮ ਕਰਨਾ। ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਸੈਮੀਕੰਡਕਟਰ ਵਰਤੇ ਕਿੱਥੇ ਜਾਂਦੇ ਨੇ। ਦਰਅਸਲ ਮਾਈਕਰੋਚਿਪ ਹੋਵੇ, ਪ੍ਰੋਸੈਸਰ ਹੋਣ, ਕੰਪਿਊਟਰ ਹੋਵੇ, ਸਮਾਰਟਫੋਨ ਹੋਵੇ, ਉਸ ਦੇ ਵਿੱਚ, ਇਸ ਤੋਂ ਬਿਨਾਂ LED ਲਾਈਟਾਂ ਦੇ ਵਿੱਚ, ਸੋਲਰ ਸੈੱਲ ਜਾਂ ਟਰਾਂਜ਼ਿਸਟਰ ਦੇ ਵਿੱਚ, ਸੈਂਸਰ ਦੇ ਵਿੱਚ, ਬਹੁਤ ਸਾਰੀਆਂ ਥਾਵਾਂ ਤੇ ਸੈਮੀਕੰਡਕਟਰ ਦੀ ਵਰਤੋਂ ਹੁੰਦੀ ਹੈ ਤੇ ਇਸ ਦੇ ਪ੍ਰੋਜੈਕਟ ਲੱਗਣੇ ਨੇ ਅਤੇ ਇਹ ਪ੍ਰੋਜੈਕਟ ਪੰਜਾਬ ਦੇ ਵਿੱਚ ਵੀ ਲੱਗਣਾ ਹੈ। ਮੋਦੀ ਕੈਬਨਿਟ ਦੇ ਵੱਲੋਂ ਇਸ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ। 4594 ਕਰੋੜ, ਭਾਵ ਕਿ 4600 ਕਰੋੜ ਰੁਪਏ ਦੇ ਨਿਵੇਸ਼ ਹੋਣਾ ਹੈ, ਉਸ ਨੂੰ ਮਨਜ਼ੂਰੀ ਦਿੱਤੀ ਗਈ ਹੈ। 4 ਨਵੇਂ ਪ੍ਰੋਜੈਕਟ ਲੱਗਣੇ ਨੇ, ਜਿਸ ਦੇ ਵਿੱਚ ਪੰਜਾਬ ਵੀ ਸ਼ਾਮਲ ਹੈ। ਹਾਲਾਂਕਿ ਪੰਜਾਬ ਤੋਂ ਬਿਨਾਂ ਉੜੀਸਾ ਤੇ ਆਂਧਰਾ ਪ੍ਰਦੇਸ਼ ਦੇ ਵਿੱਚ ਵੀ ਇਹ ਪ੍ਰੋਜੈਕਟ ਲੱਗਣਗੇ। ਮੋਦੀ ਕੈਬਨਿਟ ਦੇ ਵਿੱਚ ਇਹ ਫੈਸਲਾ ਲਿਆ ਗਿਆ ਹੈ। ਹਾਲਾਂਕਿ ਇਹ ਕਿਸ ਜਗ੍ਹਾ ਤੇ ਸੈਮੀਕੰਡਕਟਰ ਪ੍ਰੋਜੈਕਟ ਲੱਗੇਗਾ, ਇਹ ਦੇਖਣਾ ਹੋਵੇਗਾ, ਪਰ ਪੰਜਾਬ ਦੇ ਨਾਲ ਜੁੜੀ ਹੋਈ ਵੱਡੀ ਖਬਰ, ਕਿਉਂਕਿ ਇੱਕ ਤਾਂ ਨਿਵੇਸ਼ ਨੂੰ ਮਨਜ਼ੂਰੀ ਦਿੱਤੀ ਗਈ ਹੈ, ਦੂਜਾ ਇਸ ਦੇ ਨਾਲ EMPLOYMENT ਵੀ ਵਧੇਗੀ ਤੇ ਸਟੇਟ ਨੂੰ ਵੀ ਫਾਇਦਾ ਹੋਏਗਾ।
आप सब जानते हैं कि सेमीकंडक्टर एक फाउंडेशनल इंडस्ट्री है, एक स्ट्रैटेजिक इंडस्ट्री है, एक ऐसी इंडस्ट्री है जिसके बिना कोई देश अपने मैन्युफैक्चरिंग सेक्टर को या अपने आप को एक विकसित देश की गिनती में नहीं कर सकता। ऐसी बड़ी इंडस्ट्री है ये। आज 4 सेमीकंडक्टर प्रोजेक्ट्स अप्रूव हुए हैं, 2 उड़ीसा में, एक पंजाब में और एक आंध्रा में। आप जानते हैं कि 2022 में जब सेमीकंडक्टर मिशन लॉन्च हुआ, माननीय प्रधानमंत्री जी का दूरदर्शी नेतृत्व है जिस के तहत उन्होंने एक लॉन्ग टर्म स्ट्रैटेजी के तहत काम चालू किया और कंप्लीट इकोसिस्टम पे ध्यान देने का प्रधानमंत्री जी का हमेशा मार्गदर्शन रहा। और साथ ही साथ जो इलेक्ट्रॉनिक्स मैन्युफैक्चरिंग अपनी बहुत अच्छी आगे बढ़ी है, उससे भी सेमीकंडक्टर की डिमांड लगातार बढ़ती जा रही है। तो अब complete ecosystem, design, wafer, wafer fabrication, packaging, manufacturing of components, assembly, testing, final production, हर चीज़ पे इलेक्ट्रॉनिक्स के हर सेक्टर पे, हर डायमेंशन पे काम चल रहा है।
दूसरा, लखनऊ मेट्रो का फेज़ 1B बहुत ही इम्पॉर्टेंट है। लखनऊ बड़ा शहर है, वहाँ पर मेट्रो की बहुत ज़रूरत है, तो यहाँ पर फेज़ 1B approve हुआ 5,801 करोड़ रुपीस से। तीसरा, आप जैसा जानते हैं कि क्लीन ग्रोथ, क्लीन एनर्जी पे भारत का कितना बड़ा कमिटमेंट है, कैसे माननीय प्रधानमंत्री जी ने भारत के बड़े बड़े टारगेट्स को पहले ले आए हैं, उसी कड़ी में आज तातो 2 हाइड्रो इलेक्ट्रिक पावर 700 मेगावाट्स का अप्रूव हुआ with investment of 8,146 crore. Overall 18,541 crore rupees के प्रोजेक्ट्स आज कैबिनेट में अप्रूव हुए।
ਤੇ ਉਧਰ ਅਵਾਰਾ ਕੁੱਤਿਆਂ ਨੂੰ ਲੈ ਕੇ ਸੁਪਰੀਮ ਕੋਰਟ ਦੇ ਵੱਲੋਂ ਇੱਕ ਹੋਰ ਨਵਾਂ ਸੁਪਰੀਮ ਆਦੇਸ਼ ਦੇ ਦਿੱਤਾ ਗਿਆ ਹੈ। ਸੁਪਰੀਮ ਕੋਰਟ ਕੰਪਲੈਕਸ ਦੇ ਵਿੱਚ ਹੁਣ ਬਚਿਆ ਹੋਇਆ ਖਾਣਾ ਸੁੱਟਣ ਤੇ ਰੋਕ ਲਾ ਦਿੱਤੀ ਗਈ ਹੈ। ਵੱਡੀ ਖਬਰ ਹੈ, ਅਵਾਰਾ ਕੁੱਤਿਆਂ ਦੇ ਨਾਲ ਜੁੜੀ ਹੋਈ। ਸੁਪਰੀਮ ਕੋਰਟ ਕੰਪਲੈਕਸ ਦੇ ਵਿੱਚ ਬਚਿਆ ਹੋਇਆ ਖਾਣਾ ਸੁੱਟਣ ਤੇ ਸੁਪਰੀਮ ਕੋਰਟ ਦੇ ਵੱਲੋਂ ਰੋਕ ਲਾ ਦਿੱਤੀ ਗਈ ਹੈ। ਕੋਰਟ ਕੰਪਲੈਕਸ ਦੇ ਵਿੱਚ ਖੁੱਲੇ ਦੇ ਵਿੱਚ ਖਾਣਾ ਸੁੱਟਣ ਤੇ ਪਾਬੰਦੀ ਲਾਈ ਗਈ ਹੈ। ਅਦਾਲਤ ਨੇ ਕਿਹਾ ਹੈ ਕਿ ਬਚਿਆ ਹੋਇਆ ਖਾਣਾ ਢਕੇ ਹੋਏ ਕੂੜੇਦਾਨ ਦੇ ਵਿੱਚ ਸੁੱਟਿਆ ਜਾਵੇ ਅਤੇ ਬਿਨਾਂ ਢਕੇ ਹੋਏ ਕੂੜੇਦਾਨ 'ਚ ਖਾਣੇ ਦੀ ਬਚੀ ਹੋਈ ਚੀਜ਼ ਨਾ ਸੁੱਟੀ ਜਾਵੇ। ਸੁਪਰੀਮ ਕੋਰਟ ਨੇ ਕਿਹਾ ਕਿ ਇਸ ਤਰ੍ਹਾਂ ਕੁੱਤਿਆਂ ਦੇ ਵੱਢਣ ਦਾ ਖਤਰਾ ਘਟ ਜਾਵੇਗਾ। ਦੱਸ ਦਈਏ ਕਿ ਇਸ ਤੋਂ ਪਹਿਲਾਂ ਕੱਲ ਸੁਪਰੀਮ ਕੋਰਟ ਨੇ ਦਿੱਲੀ ਸਰਕਾਰ ਨੂੰ ਹੁਕਮ ਦਿੱਤੇ ਸੀ ਕਿ ਅਵਾਰਾ ਕੁੱਤਿਆਂ ਦੇ ਲਈ ਸ਼ੈਲਟਰ ਹੋਮ ਬਣਾਏ ਜਾਣ। ਹਾਲਾਂਕਿ ਇਸ ਫੈਸਲੇ ਨੂੰ ਲੈ ਕੇ ਕਈ ਤਰ੍ਹਾਂ ਦੇ ਪ੍ਰਤੀਕਰਮ ਵੀ ਸਾਹਮਣੇ ਆਏ ਨੇ। ਰਾਹੁਲ ਗਾਂਧੀ ਨੇ ਇਸ ਨੂੰ ਬੇਰਹਿਮੀ ਤੱਕ ਕਹਿ ਦਿੱਤਾ ਹੈ। ਡੌਗ ਲਵਰਸ ਦੇ ਵੱਲੋਂ ਇਸ ਦਾ ਵਿਰੋਧ ਕੀਤਾ ਜਾ ਰਿਹਾ, ਪਰ ਦੂਜੇ ਪਾਸੇ ਕੁੱਤਿਆਂ ਦੇ ਵੱਢਣ ਦੇ ਮਾਮਲੇ ਵੀ ਲਗਾਤਾਰ ਵੱਧ ਰਹੇ ਨੇ, ਖਾਸ ਕਰ ਅਵਾਰਾ ਕੁੱਤਿਆਂ ਦੇ। ਤੇ ਹੁਣ ਇੱਕ ਹੋਰ ਫੈਸਲਾ ਸੁਪਰੀਮ ਕੋਰਟ ਦੇ ਵੱਲੋਂ, ਖਾਸ ਕਰ ਸੁਪਰੀਮ ਕੋਰਟ ਕੰਪਲੈਕਸ ਦੇ ਵਿੱਚ, ਕਿ ਬਚਿਆ ਹੋਇਆ ਖਾਣਾ ਜਿਹੜਾ ਬਹੁਤ ਸਾਰੇ ਲੋਕ ਕੁੱਤਿਆਂ ਨੂੰ ਪਾ ਦਿੰਦੇ ਨੇ, ਉਸ ਨੂੰ ਇਸ ਤਰ੍ਹਾਂ ਨਹੀਂ ਹੈ ਕਿ ਕਿਤੇ ਵੀ ਸੁੱਟ ਦਿੱਤਾ ਜਾਵੇ, ਕਿਉਂਕਿ ਉਸ ਦੇ ਨਾਲ ਕੁੱਤਿਆਂ ਦੇ ਵੱਢਣ ਦਾ ਖਤਰਾ ਰਹਿੰਦਾ ਹੈ। ਕੋਰਟ ਕੰਪਲੈਕਸ 'ਚ ਖੁੱਲੇ ਦੇ ਵਿੱਚ ਖਾਣਾ ਸੁੱਟਣ ਤੇ ਪਾਬੰਦੀ ਲਾਈ ਗਈ ਹੈ। ਜਿਹੜਾ ਬਚਿਆ ਹੋਇਆ ਖਾਣਾ ਜੇਕਰ ਤੁਸੀਂ ਕੁੱਤਿਆਂ ਨੂੰ ਪਾਉਣਾ ਚਾਹੁੰਦੇ ਹੋ ਤਾਂ ਤੁਸੀਂ ਢਕੇ ਹੋਏ ਕੂੜੇਦਾਨ 'ਚ ਉਸ ਨੂੰ ਸੁੱਟੋ ਤੇ ਬਿਨਾਂ ਢਕੇ ਹੋਏ ਕੂੜੇਦਾਨ 'ਚ ਖਾਣੇ ਦੀ ਬਚੀ ਹੋਈ ਚੀਜ਼ ਨਾ ਸੁੱਟੀ ਜਾਵੇ, ਕਿਉਂਕਿ ਇਸ ਤਰ੍ਹਾਂ ਕੁੱਤਿਆਂ ਦੇ ਵੱਢਣ ਦਾ ਖਤਰਾ ਘਟ ਜਾਵੇਗਾ। ਸੁਪਰੀਮ ਕੋਰਟ ਦੇ ਵੱਲੋਂ ਇਹ ਕਿਹਾ ਗਿਆ ਹੈ। ਤਾਂ ਸੁਪਰੀਮ ਕੋਰਟ ਦੇ ਵੱਲੋਂ ਅਵਾਰਾ ਕੁੱਤਿਆਂ ਨੂੰ ਲੈ ਕੇ ਲਗਾਤਾਰ ਫੈਸਲੇ ਸੁਣਾਏ ਜਾ ਰਹੇ ਨੇ, ਜਿੱਥੇ ਦਿੱਲੀ ਸਰਕਾਰ ਨੂੰ ਹੁਕਮ ਦਿੱਤੇ ਗਏ ਨੇ ਸ਼ੈਲਟਰ ਹੋਮ ਬਣਾਏ ਜਾਣ, ਅਵਾਰਾ ਕੁੱਤਿਆਂ ਤੇ ਲਗਾਮ ਲਾਈ ਜਾਵੇ, ਕਿਉਂਕਿ ਅਵਾਰਾ ਕੁੱਤਿਆਂ ਦੇ ਵੱਢਣ ਦੇ ਮਾਮਲੇ ਵੱਧ ਰਹੇ ਨੇ। ਤੇ ਹੁਣ ਇੱਕ ਹੋਰ ਆਦੇਸ਼ ਕਿ ਕੋਰਟ ਕੰਪਲੈਕਸ ਦੇ ਵਿੱਚ ਬਹੁਤ ਸਾਰੇ ਲੋਕ ਬਚਿਆ ਹੋਇਆ ਖਾਣਾ ਕੁੱਤਿਆਂ ਨੂੰ ਪਾ ਦਿੰਦੇ ਨੇ, ਜਿਸ ਨਾਲ ਵੱਢਣ ਦਾ ਖਤਰਾ ਰਹਿੰਦਾ ਹੈ। ਇਸ ਕਰਕੇ ਕਿਹਾ ਗਿਆ ਕਿ ਢਕੇ ਹੋਏ ਕੂੜੇਦਾਨ ਦੇ ਵਿੱਚ ਹੀ ਬਚਿਆ ਹੋਇਆ ਖਾਣਾ ਪਾਇਆ ਜਾਵੇ।
ਤਾਂ ਅਵਾਰਾ ਕੁੱਤਿਆਂ ਨੂੰ ਲੈ ਕੇ ਸੁਪਰੀਮ ਕੋਰਟ ਦੇ ਫੈਸਲੇ ਨੇ ਨਵੀਂ ਚਰਚਾ ਛੇੜ ਦਿੱਤੀ ਹੈ। ਰਾਹੁਲ ਗਾਂਧੀ ਨੇ ਵੀ ਸੁਪਰੀਮ ਕੋਰਟ ਦੇ ਫੈਸਲੇ ਤੇ ਸਵਾਲ ਚੁੱਕ ਦਿੱਤੇ ਨੇ। ਲੀਡਰ ਆਫ ਆਪੋਜੀਸ਼ਨ ਨੇ ਰਾਹੁਲ ਗਾਂਧੀ, ਉਹਨਾਂ ਨੇ ਕਿਹਾ ਹੈ ਕਿ ਇਹ ਬੇਜ਼ੁਬਾਨ ਸਮੱਸਿਆਵਾਂ ਨਹੀਂ ਜਿਨ੍ਹਾਂ ਨੂੰ ਮਿਟਾਇਆ ਜਾਵੇ। ਉਹਨਾਂ ਕਿਹਾ ਕਿ ਬਿਨਾਂ ਕਿਸੇ ਬੇਰਹਿਮੀ ਦੇ ਸੜਕਾਂ ਨੂੰ ਸੁਰੱਖਿਅਤ ਕੀਤਾ ਜਾਵੇ। ਰਾਹੁਲ ਗਾਂਧੀ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਨਸਬੰਦੀ, ਟੀਕਾਕਰਨ ਅਤੇ ਦੇਖਭਾਲ ਵਰਗੇ ਕਈ ਤਰੀਕੇ ਨੇ ਜਿਸ ਨਾਲ ਅਵਾਰਾ ਕੁੱਤਿਆਂ ਤੇ ਕਾਬੂ ਪਾਇਆ ਜਾ ਸਕਦਾ ਹੈ। ਜਨਤਕ ਸੁਰੱਖਿਆ ਤੇ ਜਾਨਵਰਾਂ ਦੀ ਸਾਂਭ ਸੰਭਾਲ ਦੋਵੇਂ ਜ਼ਰੂਰੀ ਨੇ, ਰਾਹੁਲ ਗਾਂਧੀ ਦੇ ਵੱਲੋਂ ਇਹ ਕਿਹਾ ਗਿਆ। ਦਰਅਸਲ ਕੱਲ ਅਵਾਰਾ ਕੁੱਤਿਆਂ ਨੂੰ ਲੈ ਕੇ ਸੁਪਰੀਮ ਕੋਰਟ ਨੇ ਦਿੱਲੀ ਸਰਕਾਰ ਨੂੰ ਹੁਕਮ ਦਿੱਤੇ ਸੀ ਕਿ ਅਵਾਰਾ ਕੁੱਤਿਆਂ ਨੂੰ ਫੜ ਕੇ ਸ਼ੈਲਟਰ ਹੋਮਜ਼ ਦੇ ਵਿੱਚ ਭੇਜਿਆ ਜਾਵੇ, ਅਵਾਰਾ ਕੁੱਤਿਆਂ ਲਈ ਸ਼ੈਲਟਰ ਹੋਮ ਬਣਾਏ ਜਾਣ, ਕਿਉਂਕਿ ਅਵਾਰਾ ਕੁੱਤਿਆਂ ਵੱਲੋਂ ਵੱਢਣ ਦੇ ਕੇਸ ਵੱਧ ਰਹੇ ਨੇ। ਤੇ ਹੁਣ ਰਾਹੁਲ ਗਾਂਧੀ ਦਾ ਵੀ ਇਸ ਤੇ ਪ੍ਰਤੀਕਰਮ ਸਾਹਮਣੇ ਆਇਆ ਹੈ ਤੇ ਕਈ ਹੋਰ ਰਿਐਕਸ਼ਨਸ ਵੀ ਆ ਰਹੇ ਨੇ।
See, this judgment has been given. It's a suo motu. The suo motu case, suo motu, which means that nobody has complained. The judge has taken it upon himself to do this himself. So we were expecting something like this anyway. But what I'm amazed at is that 2 weeks ago, 3 weeks ago, the bench of Supreme Court judges led by Justice Maheshwari ruled that the ABC rules are fine, they should be followed. Now, 2 weeks later, another set of two judges says that, no, no, this is not fine, you pick up all that. So who are we supposed to listen to? Because they both have equal weight. So in effect, this suo motu judgment has no validity because it's already a settled judgment by the previous two.
देखिए, ये बात सच है, दिल्ली की जनता वर्षों से इस विषय पे परेशान है और सरकार, पिछली सरकारों ने जो किया और नगर निगम में जिस तरीके से काम चल रहा था, हम उन सब के ऊपर लगातार सरकार, हमारी सरकार बनने के बाद से इन विषयों पे चर्चा करते हुए इसके समाधानों पे वर्कआउट कर ही रहे थे। इसमें माननीय कोर्ट ने जो आदेश दिया है वो भी हमारे लिए बहुत महत्वपूर्ण है। हमारा एक ही ध्येय है, दिल्ली की जनता को राहत देना। आज ये प्रॉब्लम जिस विकराल रूप धारण करके दिल्ली के सामने खड़ी है, इसमें सरकार की ईमानदारी के साथ में समाधान देना ये बहुत महत्वपूर्ण है, जिसकी हमने पूरी योजना बनाते हुए इस समस्या पे काम हम करेंगे और दिल्ली की जनता को बड़ा लाभ हम लगातार देने वाले हैं।
कल SC ने एक ऑर्डर दिया है सुप्रीम कोर्ट में, पीटा इंडिया किस तरीके से उस पर रिएक्ट कर रही है?
देखिए, सुप्रीम कोर्ट का जो ये ऑर्डर है ये इलीगल है, इलॉजिकल है, इम्प्रैक्टिकल है और इनह्यूमन है। इलीगल इसलिए क्योंकि सरकार ने 2001 से एनिमल बर्थ कंट्रोल रूल्स बना रखे हैं जिसमें क्लियरली लिखा है कि डॉग्स को उनकी लोकेशन से मूव नहीं किया जा सकता, क्योंकि डॉग्स जो हैं एक टेरिटोरियल एनिमल है। उनको वहाँ से हटाना का मतलब है कि अगर वो किसी और एरिया में जाएंगे तो वहाँ पे जो फाइट्स हैं फॉर रिसोर्सेज, खाने के लिए, बाकी चीज़ों के लिए, वो बढ़ेंगी, जिस वजह से डॉग बाइट्स और रेबीज़ के केसेस भी बढ़ेंगे। इम्प्रैक्टिकल इसलिए क्योंकि दिल्ली में लगभग 10 लाख डॉग्स हैं। 10 लाख डॉग्स को एक शेल्टर में या एक जेल में बंद करना पॉसिबल नहीं है।
ਸੁਪਰੀਮ ਕੋਰਟ ਦੇ ਫੈਸਲੇ ਤੋਂ ਬਾਅਦ ਵੱਖ-ਵੱਖ ਤਰ੍ਹਾਂ ਦੇ ਪ੍ਰਤੀਕਰਮ ਸਾਹਮਣੇ ਆ ਰਹੇ ਨੇ। ਕੁਝ ਹੱਕ ਦੇ ਵਿੱਚ ਨੇ, ਕੁਝ ਵਿਰੋਧ ਦੇ ਵਿੱਚ ਨੇ, ਸਮਰਥਨ ਦੇ ਵਿੱਚ ਵੀ ਨੇ। ਪਰ ਦੇਸ਼ ਭਰ ਦੇ ਵਿੱਚ 4,30,000 ਕੁੱਤਿਆਂ ਦੇ ਕੱਟਣ ਦੇ ਮਾਮਲੇ ਪਿਛਲੇ ਸਮੇਂ ਦੇ ਵਿੱਚ ਸਾਹਮਣੇ ਆਏ ਨੇ। ਜੇਕਰ ਜਨਵਰੀ ਮਹੀਨੇ ਦੇ ਅੰਕੜੇ ਦੀ ਗੱਲ ਕੀਤੀ ਜਾਵੇ ਤਾਂ 2024 ਦੇ ਵਿੱਚ 37 ਲੱਖ ਕੁੱਤਿਆਂ ਦੇ ਕੱਟਣ ਦੇ ਮਾਮਲੇ ਸਾਹਮਣੇ ਆਏ ਨੇ ਅਤੇ ਦੇਸ਼ ਭਰ ਦੇ ਵਿੱਚ 5 ਕਰੋੜ 25 ਲੱਖ ਅਵਾਰਾ ਕੁੱਤੇ ਨੇ। ਇਸ ਤੋਂ ਬਿਨਾਂ 80 ਲੱਖ ਅਵਾਰਾ ਕੁੱਤੇ ਡੌਗ ਸ਼ੈਲਟਰਾਂ ਦੇ ਵਿੱਚ ਰੱਖੇ ਗਏ ਨੇ ਤੇ 10 ਲੱਖ ਅਵਾਰਾ ਕੁੱਤੇ ਸਿਰਫ ਦਿੱਲੀ ਦੇ ਵਿੱਚ ਨੇ। ਤਾਂ ਇਹ ਬਹੁਤ ਵੱਡੀਆਂ ਫਿਗਰਸ ਨੇ ਅਵਾਰਾ ਕੁੱਤਿਆਂ ਦੇ ਨਾਲ ਜੁੜੀਆਂ ਹੋਈਆਂ, ਜਿਸ ਨੂੰ ਲੈ ਕੇ ਸੁਪਰੀਮ ਕੋਰਟ ਦੇ ਵੱਲੋਂ ਇਹ ਆਰਡਰ ਦਿੱਤੇ ਗਏ ਨੇ। 10 ਲੱਖ ਅਵਾਰਾ ਕੁੱਤਿਆਂ ਦੀ ਗਿਣਤੀ ਦਿੱਲੀ ਦੇ ਵਿੱਚ ਹੈ ਤੇ ਜੇਕਰ ਇਸ ਦੇ ਲਈ ਸ਼ੈਲਟਰ ਹੋਮ ਬਣਾਉਣ ਦੇ ਹੁਕਮ ਦਿੱਤੇ ਗਏ ਨੇ ਤਾਂ ਬਹੁਤ ਵੱਡੇ ਪੱਧਰ ਤੇ ਕੰਮ ਕਰਨਾ ਪਵੇਗਾ, ਚਾਹੇ ਉਹ ਦਿੱਲੀ ਦੀ ਗੱਲ ਹੋਵੇ। ਹਾਲਾਂਕਿ ਫੈਸਲਾ ਹਾਲੇ ਸਿਰਫ ਦਿੱਲੀ ਦੇ ਲਈ ਸੁਣਾਇਆ ਗਿਆ, ਪਰ ਦੇਸ਼ ਭਰ ਦੇ ਵਿੱਚ ਕੁੱਤਿਆਂ ਦੀ ਇੱਕ ਵੱਡੀ ਸਮੱਸਿਆ ਏ ਤੇ 4,30,000 ਕੁੱਤਿਆਂ ਦੇ ਕੱਟਣ ਦੇ ਮਾਮਲੇ ਜਨਵਰੀ ਮਹੀਨੇ ਦੇ ਨੇ। ਬਹੁਤ ਵੱਡੀ ਫਿਗਰ ਹੈ ਦੇਸ਼ ਭਰ ਤੋਂ। ਅਤੇ ਇਸ ਤੋਂ ਬਿਨਾਂ 2024 ਦੇ ਵਿੱਚ 37 ਲੱਖ ਕੁੱਤਿਆਂ ਦੇ ਕੱਟਣ ਦੇ ਮਾਮਲੇ ਸਾਹਮਣੇ ਆ ਚੁੱਕੇ ਨੇ। ਬਹੁਤ ਸਾਰੀਆਂ ਵੀਡੀਓਜ਼ ਹਰ ਰੋਜ਼ ਸਾਹਮਣੇ ਆਉਂਦੀਆਂ ਨੇ, ਖਾਸ ਕਰ ਛੋਟੇ ਬੱਚਿਆਂ ਨੂੰ ਨਿਸ਼ਾਨਾ ਬਣਾਉਂਦੇ ਨੇ, ਬਜ਼ੁਰਗਾਂ ਨੂੰ ਨਿਸ਼ਾਨਾ ਬਣਾਉਂਦੇ ਨੇ ਤੇ ਦੇਸ਼ ਭਰ ਦੇ ਵਿੱਚ 5 ਕਰੋੜ 25 ਲੱਖ ਅਵਾਰਾ ਕੁੱਤੇ ਨੇ। ਕੁੱਲ ਗਿਣਤੀ ਅਵਾਰਾ ਕੁੱਤਿਆਂ ਦੀ 5 ਕਰੋੜ ਤੋਂ ਵੀ ਵਧੇਰੇ ਹੈ ਅਤੇ 80 ਲੱਖ ਅਵਾਰਾ ਕੁੱਤੇ ਡੌਗ ਸ਼ੈਲਟਰਾਂ ਦੇ ਵਿੱਚ ਰੱਖੇ ਗਏ ਨੇ, ਜਿਹੜੇ ਖਾਸ ਤੌਰ ਤੇ ਬਣਾਏ ਜਾਂਦੇ ਨੇ ਅਵਾਰਾ ਕੁੱਤਿਆਂ ਨੂੰ ਰੱਖਣ ਦੇ ਲਈ। ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਨਵੇਂ ਅਕਾਲੀ ਦਲ ਤੇ ਨਿਸ਼ਾਨਾ ਸਾਧਿਆ ਗਿਆ। ਖਾਸ ਕਰ ਗਿਆਨੀ ਹਰਪ੍ਰੀਤ ਸਿੰਘ ਦੇ ਪ੍ਰਧਾਨ ਬਣਨ ਤੋਂ ਬਾਅਦ ਹਰਜਿੰਦਰ ਸਿੰਘ ਧਾਮੀ ਦਾ ਇਹ ਤਿੱਖਾ ਨਿਸ਼ਾਨਾ ਗਿਆਨੀ ਹਰਪ੍ਰੀਤ ਸਿੰਘ ਤੇ। ਹਰਜਿੰਦਰ ਸਿੰਘ ਧਾਮੀ ਨੇ ਕਿਹਾ ਕਿ ਗਿਆਨੀ ਹਰਪ੍ਰੀਤ ਸਿੰਘ ਦੀ ਮਨਸ਼ਾ ਹੁਣ ਪੂਰੀ ਹੋਈ ਹੈ। ਉਹਨਾਂ ਇਹ ਵੀ ਕਿਹਾ ਕਿ ਅਕਾਲੀ ਦਲ ਦਾ ਪ੍ਰਧਾਨ ਬਣਨ ਦੀ ਮਨਸ਼ਾ ਹਰਪ੍ਰੀਤ ਸਿੰਘ ਦੀ ਪੂਰੀ ਹੋਈ ਹੈ, ਕੋਈ ਨਾ ਕੋਈ ਤਾਰ ਤਾਂ ਕਿਤੇ ਜੁੜੀ ਹੋਈ ਹੈ। ਧਾਮੀ ਨੇ ਵੀ ਖਦਸ਼ਾ ਪ੍ਰਗਟਾਇਆ ਹੈ। ਉਹਨਾਂ ਇਹ ਵੀ ਕਿਹਾ ਕਿ ਪ੍ਰਧਾਨਗੀ ਦਾ ਏਜੰਡਾ ਤਾਂ ਪਹਿਲਾਂ ਹੀ ਤੈਅ ਸੀ ਅਤੇ ਇੱਕ ਦਿਨ ਪਹਿਲਾਂ ਹੀ ਗਿਆਨੀ ਹਰਪ੍ਰੀਤ ਸਿੰਘ ਦੇ ਨਾਂ ਦਾ ਐਲਾਨ ਹੋ ਚੁੱਕਿਆ ਸੀ। ਸੁਰਜੀਤ ਸਿੰਘ ਰੱਖੜਾ ਨੇ ਇੱਕ ਦਿਨ ਪਹਿਲਾਂ ਹੀ ਐਲਾਨ ਕਰ ਦਿੱਤਾ ਸੀ। ਇਸ ਦੇ ਨਾਲ ਹੀ ਧਾਮੀ ਨੇ ਸਪਸ਼ਟ ਕੀਤਾ ਕਿ ਤੱਕੜੀ ਵਾਲੇ ਅਕਾਲੀ ਦਲ ਨੂੰ ਹੀ ਮਾਨਤਾ ਪ੍ਰਾਪਤ ਹੈ। ਇਹਨਾਂ ਨੇ 500 ਡੈਲੀਗੇਟ ਚੁਣੇ ਨੇ, ਕੋਈ ਲਿਸਟ ਸਾਹਮਣੇ ਆਈ ਹੈ? ਸਵਾਲ ਚੁੱਕਦੇ ਨਜ਼ਰ ਆਏ ਨੇ ਹਰਜਿੰਦਰ ਸਿੰਘ ਧਾਮੀ। ਇਸ ਦੇ ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਅਸੀਂ ਸ਼੍ਰੋਮਣੀ ਕਮੇਟੀ ਚੋਣਾਂ ਲਈ ਵੀ ਤਿਆਰ ਹਾਂ, ਚੋਣ ਕੇਂਦਰ ਨੇ ਕਰਵਾਉਣੀ ਹੈ ਤੇ ਅਸੀਂ ਪੂਰੀ ਤਰ੍ਹਾਂ ਤਿਆਰ ਹਾਂ। ਕੇਂਦਰ ਜਦੋਂ ਚਾਹੇ ਐਸਜੀਪੀਸੀ ਦੀ ਚੋਣ ਕਰਵਾ ਸਕਦਾ ਹੈ। ਦੱਸ ਦਈਏ ਕਿ ਵੱਖਰਾ ਧੜਾ ਬਣਿਆ, ਨਵਾਂ ਅਕਾਲੀ ਦਲ ਬਣਿਆ, ਹਰਪ੍ਰੀਤ ਸਿੰਘ ਨੂੰ ਪ੍ਰਧਾਨ ਬਣਾਇਆ ਗਿਆ, ਸਾਬਕਾ ਜਥੇਦਾਰ ਤੇ ਹੁਣ ਐਸਜੀਪੀਸੀ ਪ੍ਰਧਾਨ ਧਾਮੀ ਦੇ ਵੱਲੋਂ ਹਰਪ੍ਰੀਤ ਸਿੰਘ ਦੇ ਪ੍ਰਧਾਨ ਬਣਨ ਤੋਂ ਬਾਅਦ ਕਿਹਾ ਗਿਆ ਕਿ ਇਹ ਉਹਨਾਂ ਦੀ ਪਹਿਲਾਂ ਹੀ ਮਨਸ਼ਾ ਸੀ ਜੋ ਹੁਣ ਪੂਰੀ ਹੋਈ ਹੈ।
ਕੋਈ ਅਕਾਲੀ ਦਲ ਰਹਿੰਦਾ ਅੱਜ ਤੱਕ ਦਾ ਇਤਿਹਾਸ ਆ, ਉਹ ਲੋਕ ਪ੍ਰਗਟ ਕਰਦੇ, ਲੋਕ ਸ਼ਕਤੀ ਜਦੋਂ ਇਲੈਕਸ਼ਨਾਂ ਹੁੰਦੀਆਂ ਉਹਦੇ ਵਿੱਚ ਪ੍ਰਗਟ ਕਰ ਦਿੰਦੇ ਆ। ਪਰ ਮੈਂ ਇਦਾਂ ਨਹੀਂ ਸੀ ਦੇਖੀ ਵੀ ਸ਼੍ਰੋਮਣੀ ਕਮੇਟੀ ਵੀ ਖੋਲਾਂਗੇ, ਸਿੰਬਲ ਵੀ ਖੋਲਾਂਗੇ ਤੇ ਫਿਰ ਦਫ਼ਤਰ ਵੀ ਖੋਲਾਂਗੇ। ਇਹ ਮੈਂ ਸਮਝਦਾ ਜਥੇਦਾਰ ਸਾਹਿਬ ਨੂੰ ਇਹ ਭਾਸ਼ਾ ਜਿਹੜੀ ਆ, ਇਹਦੇ ਪਿੱਛੇ ਤਾਂ ਨਹੀਂ ਕੋਈ ਕਨੈਕਸ਼ਨ ਜੁੜਿਆ ਆ। ਇਹ ਖੋਹਣ ਖੁਹਾਉਣ ਵਾਲੀਆਂ ਗੱਲਾਂ ਸਿੱਖ ਪੰਥ ਦੇ ਵਿੱਚ ਕਦੇ ਵੀ ਨਹੀਂ ਹੋਈਆਂ। ਇਹ ਤਾਂ ਲੋਕ ਸ਼ਕਤੀ ਆ, ਲੋਕ ਪ੍ਰਗਟ ਕਰ ਦੇਣਗੇ। ਠੀਕ ਆ, ਧੜੇ ਬਣਦੇ ਰਹੇ ਤੇ ਧੜੇ ਬਣਦੇ ਰਹਿਣਗੇ, ਪਰ ਇਲੈਕਸ਼ਨਾਂ ਨਿਸਤਾਰਾ ਕਰਦੀਆਂ ਸੀ ਹਰ ਗੱਲ ਦੀਆਂ। ਤੇ ਕੀ ਆਪਾਂ ਹੁਣ ਅੱਜ ਜੇ ਇੰਨੇ ਜ਼ੋਰ ਨਾਲ ਬੋਲਾਂਗੇ ਤੇ ਉਹਦੇ ਪਿੱਛੇ ਕੀ ਇੰਟਿਊਸ਼ਨ ਆ ਜਾਂ ਕੀ ਹੋ ਸਕਦਾ? ਕਿਆ ਆਪਾਂ ਕੌਮ ਨੂੰ ਸੇਧ ਦੇਣੀ ਜਾਂ ਕੀ ਆਪਾਂ ਕੌਮ ਨੂੰ ਵੰਡੋ ਵੰਡੀ ਕਰਨਾ?
ਇਸ ਦੇ ਨਾਲ ਹੀ ਬੀਤੇ ਕੱਲ ਸੁਖਬੀਰ ਸਿੰਘ ਬਾਦਲ ਨੇ ਬੀਜੇਪੀ ਤੇ ਇਲਜ਼ਾਮ ਲਾਏ ਸੀ ਕਿ ਨਵਾਂ ਅਕਾਲੀ ਦਲ ਬੀਜੇਪੀ ਦੇ ਸੰਪਰਕ ਦੇ ਵਿੱਚ ਹੈ, ਜਿਸ ਤੋਂ ਬਾਅਦ ਬੀਜੇਪੀ ਦੇ ਵੱਲੋਂ ਅਕਾਲੀ ਦਲ ਦੇ ਇਲਜ਼ਾਮਾਂ ਤੇ ਪਲਟਵਾਰ ਕੀਤਾ ਗਿਆ ਹੈ। ਬੀਜੇਪੀ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਨੇ ਕਿਹਾ ਕਿ ਸੁਖਬੀਰ ਬਾਦਲ ਪਹਿਲਾਂ ਆਪਣੇ ਘਰ ਤੇ ਧਿਆਨ ਦੇਣ। ਉਹਨਾਂ ਕਿਹਾ ਕਿ ਸਾਡੇ ਤੇ ਇਲਜ਼ਾਮ ਲਾਉਣ ਤੋਂ ਪਹਿਲਾਂ ਆਪਣੀ ਪਾਰਟੀ ਨੂੰ ਠੀਕ ਕਰੋ। ਦੱਸ ਦਈਏ ਕਿ ਕੱਲ ਸੁਖਬੀਰ ਸਿੰਘ ਬਾਦਲ ਨੇ ਇਲਜ਼ਾਮ ਲਾਏ ਸਨ ਕਿ ਬਾਗੀ ਧੜਾ ਬੀਜੇਪੀ ਦੇ ਨਾਲ ਰਲਿਆ ਹੋਇਆ ਹੈ, ਜਿਸ ਤੋਂ ਬਾਅਦ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਦਾ ਤਿੱਖਾ ਪਲਟਵਾਰ ਸਾਹਮਣੇ ਆਇਆ ਹੈ।
ਕਰਨ ਕੌੜਾ ਜੀ, ਜਿਹੜੇ ਪ੍ਰੈਜ਼ੀਡੈਂਟ ਨੇ ਸਰਪੰਚ ਨੇ ਪੰਜਾਬ ਦੇ, ਉਹਨਾਂ ਨੇ ਅੱਜ ਸਾਡੀ ਪਾਰਟੀ ਸ਼ਮੂਲੀਅਤ ਕੀਤੀ ਹੈ।
ਇਹ ਬੀਜੇਪੀ ਦਾ ਪੰਜਾਬ ਦੇ ਅੰਦਰ ਤੇ ਹੁਣ ਤਾਂ ਐਡਾ ਵੱਡਾ ਸਾਜ਼ਿਸ਼ ਹੋ ਗਈ, ਨਿਸ਼ਾਨਾ ਸੀ ਅਕਾਲੀ ਦਲ ਨੂੰ ਖਤਮ ਕਰਨਾ।
ਮੇਰਾ ਮਨ ਤਾਂ ਨਹੀਂ ਸੀ ਗੱਲ ਕਰਨੀ, ਪਰ ਅੱਜ ਦੁੱਖ ਨਾਲ ਕਹਿ ਰਹੇ ਹਾਂ, ਸਿੰਘ ਸਾਹਿਬ ਹਰਪ੍ਰੀਤ ਸਿੰਘ ਨੇ ਆ ਸਾਰੇ ਤੁਹਾਡੇ ਜ਼ਿਲ੍ਹੇ ਦੇ ਰਖੜਾ ਚੰਦੂ ਮਾਜਰਾ ਨੇ ਸਾਰਿਆਂ ਨੇ ਸੈਂਟਰ ਨਾਲ ਮਿਲ ਕੇ ਪਲਾਨ ਬਣਾ ਲਿਆ ਕਿ ਜੇ ਪੰਜਾਬ ਦੇ ਉੱਤੇ ਤੁਸੀਂ ਕਾਬਜ ਹੋਣਾ ਤੇ ਬਾਦਲ ਪਰਿਵਾਰ ਨੂੰ ਪਾਸੇ ਕਰ ਦਿਓ। ਫਿਰ ਪਲਾਨ ਬਣਾਇਆ ਕਿਵੇਂ ਪਾਸੇ ਹੋਣਗੇ। ਉਹ ਹਰਪ੍ਰੀਤ ਨਾਲ ਗੱਲ ਹੋ ਗਈ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਮੇਰੇ ਕੋਲੇ ਦਰਖਾਸਤ ਦੇ ਦਿਓ, ਮੈਂ ਤਲਬ ਕਰਕੇ ਇਹਨੂੰ ਪੰਥ ਤੋਂ ਕੱਢ ਦੂੰਗਾ। ਆ ਸਾਰੀ ਪਲੈਨਿੰਗ ਹੋਈ, ਕਿਹੜਾ ਕਿਹੜਾ ਮੈਂਬਰ ਕਮੇਟੀ 'ਚ ਬਣਾਇਆ ਜਾਊਗਾ, ਕਿਵੇਂ ਕਿਵੇਂ ਕੀਤਾ ਜਾਊਗਾ।
मुझे लगता है सुखबीर बादल जी को आत्मचिंतन करने की जरूरत है। इल्जाम लगाने की जगह अपने घर को ठीक करने की ओर ध्यान देते तो अच्छा रहता। मुझे लगता है कि अगर उन्होंने अपने आत्मचिंतन करके खुद को के ऊपर ध्यान दिया होता, अकाली दल परिवार के ऊपर ध्यान दिया होता, तो इस प्रकार की जो इल्जामबाजी है उनको करनी ना पड़ती।
अच्छा सर, कोई गुंजाइश अगर गठबंधन की रही तो बीजेपी ज्ञानी हरप्रीत
बीजेपी 117 सीटों पे चुनाव की तैयारी में जुटी हुई है और हमारा ये जो घटनाक्रम हो रहा है इस पे नजर है, पर हमारा कोई दिलचस्पी नहीं है।
नहीं, वो कह रहे।
ਤੇ ਉਧਰ ਵੱਖਰੇ ਧੜੇ ਦੀ ਸੁਖਬੀਰ ਸਿੰਘ ਬਾਦਲ ਨੂੰ ਇੱਕ ਹੋਰ ਪੇਸ਼ਕਸ਼ ਸਾਹਮਣੇ ਆਈ ਹੈ। ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਸੁਖਬੀਰ ਸਿੰਘ ਬਾਦਲ ਨੂੰ ਸਲਾਹ ਦਿੱਤੀ ਹੈ। ਚੰਦੂਮਾਜਰਾ ਨੇ ਕਿਹਾ ਕਿ ਪੰਥਕ ਸ਼ਕਤੀ ਨੂੰ ਇਕੱਠੇ ਕਰਨ ਦੀ ਲੋੜ ਹੈ, ਸੁਖਬੀਰ ਬਾਦਲ ਨੂੰ 2 ਦਸੰਬਰ ਦਾ ਫੈਸਲਾ ਮੰਨਣਾ ਚਾਹੀਦਾ ਹੈ। ਚੰਦੂਮਾਜਰਾ ਨੇ ਕਿਹਾ ਕਿ ਅਕਾਲ ਤਖਤ ਸਾਹਿਬ ਦਾ ਹੁਕਮ ਮੰਨਣ ਤੋਂ ਬਿਨਾਂ ਕੋਈ ਰਾਹ ਨਹੀਂ ਹੈ ਅਤੇ ਪੰਥਕ ਸ਼ਕਤੀ ਇਕੱਠੀ ਹੋਵੇਗੀ ਤਾਂ ਪੰਜਾਬ ਦੇ ਮੁੱਦੇ ਹੱਲ ਹੋਣਗੇ। ਕੇਂਦਰ ਤੋਂ ਪੰਜਾਬ ਦੇ ਮੁੱਦੇ ਹੱਲ ਕਰਵਾਉਣ ਲਈ ਮਜ਼ਬੂਤ ਧਿਰ ਦੀ ਲੋੜ ਹੈ। ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜੋ ਵੱਖਰੇ ਧੜੇ ਦੇ ਵਿੱਚ ਸ਼ਾਮਲ ਨੇ, ਉਹਨਾਂ ਦੇ ਵੱਲੋਂ ਹੁਣ ਸੁਖਬੀਰ ਸਿੰਘ ਬਾਦਲ ਨੂੰ ਮੁੜ ਤੋਂ ਇਹ ਪੇਸ਼ਕਸ਼ ਕੀਤੀ ਗਈ ਹੈ।
ਸਰਦਾਰ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਸਾਥੀਆਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ 2 ਦਸੰਬਰ 2024 ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸਿੰਘ ਸਾਹਿਬਾਨ ਵੱਲੋਂ ਸੁਣਾਇਆ ਜਿਹੜਾ ਫਰਮਾਨ ਆ, ਉਹੀ ਇੱਕੋ ਇੱਕ ਰਸਤਾ ਹੈ, ਉਹੀ ਇੱਕੋ ਇੱਕ ਰੋਡ ਮੈਪ ਹੈ ਖਿਲਰੀ ਹੋਈ ਪੰਥਕ ਸ਼ਕਤੀ ਨੂੰ ਜੋੜਨ ਦਾ। ਸੋ ਉਸ ਰਾਮਕਾਰ ਵਿੱਚ ਉਹਨਾਂ ਨੂੰ ਆਉਣਾ ਚਾਹੀਦਾ ਤਾਂ ਕਿ ਅਸੀਂ ਸ਼ਕਤੀ ਨੂੰ ਆਪਣੀ ਨੂੰ ਮਜ਼ਬੂਤ ਕਰੀਏ ਤੇ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਨੂੰ ਆਪਣੇ ਹੱਕ ਲੈਣ ਲਈ ਮਜਬੂਰ ਕਰੀਏ। ਤੁਸੀਂ ਹੈਰਾਨ ਹੋਵੋਗੇ, CISF ਬਿਠਾਤੀ ਡੈਮ ਤੇ, ਤਨਖਾਹਾਂ ਅਸੀਂ ਦਿੰਦੇ ਹਾਂ, ਸਥਾਈ ਮੈਂਬਰਸ਼ਿਪ ਸਾਡੀ ਖੋਹ ਲਈ ਡੈਮ ਤੇ, 60-40 ਦੀ ਰੇਸ਼ੋ ਚੰਡੀਗੜ੍ਹ ਦੇ ਵਿੱਚੋਂ ਮੁਲਾਜ਼ਮਾਂ ਦੀ ਖਤਮ ਕਰਤੀ, 50 ਕਿਲੋਮੀਟਰ ਤੇ ਲਿਆਣ ਕੇ BSF Punjab ਦੀ ਧਰਤੀ ਤੇ ਬਿਠਾਤੀ, ਕਰੋੜਾਂ ਰੁਪਇਆ RDF ਦਾ ਰੋਕੀ ਬੈਠਾ ਕੇਂਦਰ ਸਰਕਾਰ, ਸੜਕਾਂ ਸਾਡੀਆਂ ਟੁੱਟੀਆਂ ਪਈਆਂ, ਮੁਰੰਮਤ ਲਈ ਪੈਸਾ ਨਹੀਂ, ਕੋਈ ਬੋਲ ਨਹੀਂ ਰਿਹਾ। ਇਸ ਲਈ ਪੰਜਾਬ ਨੂੰ ਜਗਾਉਣ ਬਚਾਉਣ ਲਈ, ਪੰਜਾਬ ਨੂੰ ਜਗਾਉਣ ਲਈ ਜਿਹੜੀ ਮੁਹਿੰਮ ਅਸੀਂ ਆਰੰਭ ਲੱਗੇ ਹਾਂ ਕਰਨ, ਇਹ Shiromani Akali Dal ਦੀ ਮੁੜ ਸੁਰਜੀਤੀ ਤੋਂ ਬਾਅਦ ਉਹਦੇ 'ਚ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਸ਼ਾਮਲ ਹੋਣਾ ਚਾਹੀਦਾ, ਕਿਉਂਕਿ ਪੰਜਾਬ ਦੇ ਬੜੇ ਅਹਿਮ ਮਸਲੇ ਨੇ।
ਤੇ ਉਧਰ ਜਸਟਿਸ ਜਸਵੰਤ ਵਰਮਾ ਖਿਲਾਫ ਲੋਕ ਸਭਾ ਦੇ ਵਿੱਚ ਮਹਾਦੋਸ਼ ਪ੍ਰਸਤਾਵ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ। ਲੋਕ ਸਭਾ ਸਪੀਕਰ ਨੇ 3 ਮੈਂਬਰੀ ਕਮੇਟੀ ਦਾ ਗਠਨ ਕਰ ਦਿੱਤਾ ਹੈ। ਜਸਟਿਸ ਵਰਮਾ ਕੈਸ਼ ਕਾਂਡ ਨੂੰ ਲੈ ਕੇ ਕਮੇਟੀ ਦਾ ਗਠਨ ਕੀਤਾ ਗਿਆ ਹੈ ਅਤੇ ਜਸਟਿਸ ਵਰਮਾ ਨੂੰ ਹਟਾਉਣ ਦੇ ਪ੍ਰਸਤਾਵ ਤੇ ਇੱਕ ਕਮੇਟੀ ਬਣਾਈ ਗਈ ਹੈ। ਇਸ ਕਮੇਟੀ ਦੇ ਵਿੱਚ ਸੁਪਰੀਮ ਕੋਰਟ ਅਤੇ ਹਾਈ ਕੋਰਟ ਦੇ ਜੱਜ, ਇੱਕ ਕਾਨੂੰਨੀ ਮਾਹਰ ਨੂੰ ਵੀ ਸ਼ਾਮਲ ਕੀਤਾ ਗਿਆ ਹੈ। ਜਸਟਿਸ ਵਰਮਾ ਦਾ ਮਾਮਲਾ ਬੇਹੱਦ ਗੰਭੀਰ ਹੈ, ਸਪੀਕਰ ਦੇ ਵੱਲੋਂ ਇਹ ਕਿਹਾ ਗਿਆ। ਉਹਨਾਂ ਕਿਹਾ ਕਿ 31 ਜੁਲਾਈ ਨੂੰ ਹਟਾਉਣ ਦਾ ਪ੍ਰਸਤਾਵ ਮਿਲਿਆ ਅਤੇ ਹਟਾਉਣ ਲਈ ਹੁਣ ਰਾਸ਼ਟਰਪਤੀ ਨੂੰ ਇਸ ਪ੍ਰਸਤਾਵ ਨੂੰ ਭੇਜਿਆ ਜਾਵੇਗਾ। ਜਸਟਿਸ ਵਰਮਾ ਦੇ ਖਿਲਾਫ ਮਹਾਦੋਸ਼ ਪ੍ਰਸਤਾਵ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ ਤੇ 3 ਮੈਂਬਰੀ ਕਮੇਟੀ ਦਾ ਵੀ ਗਠਨ ਕਰ ਦਿੱਤਾ ਗਿਆ ਹੈ। ਜੱਜ ਕੈਸ਼ ਕਾਂਡ ਹੈ ਜਿਸ ਨੂੰ ਲੈ ਕੇ ਮਹਾਦੋਸ਼ ਪ੍ਰਸਤਾਵ ਮਨਜ਼ੂਰ ਹੋਇਆ ਹੈ ਅਤੇ ਹੁਣ 3 ਮੈਂਬਰੀ ਕਮੇਟੀ ਦਾ ਗਠਨ, ਜਿਸ ਤੋਂ ਬਾਅਦ ਇਸ ਪ੍ਰਸਤਾਵ ਨੂੰ ਰਾਸ਼ਟਰਪਤੀ ਨੂੰ ਭੇਜਿਆ ਜਾਵੇਗਾ।
उपयुक्त तथ्यों के अवलोकन और सार्वजनिक रूप से उपलब्ध तथ्यों, न्यायमूर्ति यशवंत वर्मा के कब्जे वाले और उनके नियंत्रण में स्थित आधिकारिक परिसर से जली हुई नकदी की बरामदगी और उसे हटाने से संबंधित परिस्थितियों की स्वतंत्र रूप से जांच करने के बाद हम स्वतंत्र रूप से यह भी पाते हैं कि भारत के संविधान के अनुच्छेद 124 के साथ पठित अनुच्छेद 217 और अनुच्छेद 218 के तहत हटाने की प्रक्रिया न्यायाधीश अधिनियम 1968 और उसके तहत बनाए गए नियमों के अनुसार शुरू की।